ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਸ ਵਕਤ ਆਪਾਂ ਪਹੁੰਚ ਚੁੱਕੇ ਹਾਂ gurudwara kangan ghat, ਜਿਹੜਾ ਕਿ ਪਟਨਾ ਸਾਹਿਬ ਵਿਖੇ ਸਥਿਤ ਆ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਹਿਲਾਂ ਦਰਬਾਰ ਸਾਹਿਬ ਵੀ ਦਿਖਾਇਆ, ਉਸ ਤੋਂ ਬਾਅਦ ਬਾਲ ਘਰ ਜਿਹੜਾ ਉਹ ਵੀ ਦਿਖਾਇਆ, ਤੇ ਹੁਣ ਆਪਾਂ ਤੁਹਾਨੂੰ ਜਿੰਨੇ ਬਾਕੀ ਇੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਆ ਉਹਨਾਂ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਹੈਗਾ kangan ghat, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਬਚਪਨ ਦੇ ਵਿੱਚ ਬਹੁਤ ਸਾਰੇ ਕੌਤਕ ਆ ਜਿਹੜੇ ਉਹ ਦਿਖਾਏ। ਉਹਨਾਂ ਬਾਰੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ ਤੇ ਬਾਕੀ ਜਿੰਨੇ ਵੀ ਗੁਰਦੁਆਰਾ ਸਾਹਿਬ ਇੱਥੇ ਬਣੇ ਆ ਉਹਨਾਂ ਸਾਰਿਆਂ ਦਾ ਇਤਿਹਾਸ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਸਾਰੀ ਵੀਡੀਓ ਆ ਜਿਹੜੀ ਉਹ ਬੜੇ ਧਿਆਨ ਨਾਲ ਦੇਖਣੀ ਆ, ਤਾਂ ਜੋ ਤੁਹਾਨੂੰ ਪਟਨਾ ਸਾਹਿਬ ਦੇ ਬਾਕੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਜਿਹੜਾ ਉਹ ਪਤਾ ਚੱਲ ਸਕੇ। ਤੇ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਸਾਰਾ ਕੁਝ। ਇਹ ਹੈਗਾ ਜੀ gurudwara kangan ghat, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਬਚਪਨ ਦੇ ਵਿੱਚ ਬਾਲਾ ਪ੍ਰੀਤਮ ਦੇ ਨਾਮ ਨਾਲ ਇੱਥੇ ਜਿਹੜੇ ਉਹ ਰਹਿੰਦੇ ਸੀ ਤੇ ਇੱਥੇ ਉਹਨਾਂ ਨੇ ਬਹੁਤ ਚੋਜ ਕੀਤੇ। ਇੱਕ ਵਾਰੀ ਬਚਪਨ 'ਚ ਖੇਡਦੇ ਖੇਡਦਿਆਂ ਨੇ ਉਹਨਾਂ ਨੇ ਆਪਣਾ ਕੰਗਣ ਆ ਜਿਹੜਾ ਉਹ ਗੰਗਾ ਨਦੀ ਦੇ ਵਿੱਚ ਸਿੱਟਤਾ, ਤੇ ਇਹ ਖਬਰ ਜਦੋਂ ਸਿੱਖਾਂ ਨੇ ਉਹਨਾਂ ਦੀ ਮਾਤਾ ਜੀ ਨੂੰ ਦਿੱਤੀ ਤਾਂ ਮਾਤਾ ਜੀ ਉਹਨਾਂ ਦੇ ਇੱਥੇ ਆਏ ਤੇ ਉਹਨਾਂ ਨੇ ਬਾਲਾ ਪ੍ਰੀਤਮ ਨੂੰ ਆਪਣੀ ਗੋਦੀ 'ਚ ਬਿਠਾ ਕੇ ਪੁੱਛਿਆ ਬਈ ਪੁੱਤਰ, ਤੁਸੀਂ ਆਪਣਾ ਕੰਗਣ ਕਿੱਥੇ ਸਿੱਟਿਆ? ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਤੋਤਲੀ ਆਵਾਜ਼ ਦੇ ਵਿੱਚ ਆਪਣਾ ਦੂਸਰਾ ਕੰਗਣ ਲਾਹ ਕੇ ਵੀ ਗੰਗਾ ਨਦੀ ਦੇ ਵਿੱਚ ਸਿੱਟਤਾ। ਤੇ ਇਹ ਸਿੱਟਣ ਤੋਂ ਬਾਅਦ ਜਿਹੜੇ ਸਿੱਖ ਆ ਗੋਤਾਖੋਰ, ਉਹਨਾਂ ਨੇ ਫਟਾਫਟ ਗੰਗਾ ਨਦੀ ਦੇ ਵਿੱਚ ਛਾਲਾਂ ਮਾਰੀਆਂ ਤੇ ਕੰਗਣ ਆ ਜਿਹੜੇ ਉਹਦੇ ਲੱਭਣ ਦੀ ਕੋਸ਼ਿਸ਼ ਕੀਤੀ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਬਈ ਇੱਥੇ ਤਾਂ ਮੇਰੇ ਕੰਗਣਾਂ ਦਾ, ਗਹਿਣਿਆਂ ਦਾ ਖਜ਼ਾਨਾ ਜਿਹੜਾ ਉਹ ਪਹਿਲਾਂ ਦਾ ਹੀ ਪਿਆ ਵਾ, ਤੁਸੀਂ ਆਪਣੇ ਪਛਾਣ ਕੇ ਕੱਢ ਲਿਓ ਕਿਹੜਾ ਤੁਹਾਡਾ ਵਾ। ਇਹ ਸੁਣ ਕੇ ਸਿੱਖ ਸੰਗਤ ਆ ਜਿਹੜੀ ਗੁਰੂ ਮਹਾਰਾਜ ਦੇ ਚਰਨਾਂ 'ਚ ਪੈ ਗਈ। ਤੇ ਇਸ ਤੋਂ ਬਿਨਾਂ ਇੱਥੇ ਪੰਡਤ ਸ਼ਿਵਦੱਤ ਜੀ ਸੀਗੇ, ਜਿਹੜੇ ਕਿ ਰੋਜ਼ਾਨਾ ਹੀ ਆਪਣੇ ਪੱਥਰ ਦੀ ਪੂਜਾ ਕਰਦੇ ਸੀ ਤੇ ਉਹਦੇ ਲਈ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਉਹਨੂੰ ਖਵਾਉਂਦੇ ਸੀ। ਲੇਕਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਬੱਚੇ ਉਹਨਾਂ ਦਾ ਪ੍ਰਸ਼ਾਦਾ ਛਕ ਲੈਂਦੇ ਸੀ। ਇਹ ਖਬਰ ਵੀ ਮਾਤਾ ਜੀ ਕੋਲ ਪਹੁੰਚ ਗਈ ਸੀ। ਜਦੋਂ ਮਾਤਾ ਜੀ ਨੇ ਇਸ ਗੱਲ ਬਾਰੇ ਪੁੱਛਿਆ ਉਹਨਾਂ ਨੂੰ, ਤਾਂ ਉਹਨਾਂ ਨੇ ਸ਼ਿਵਦੱਤ ਨੂੰ ਜਿਹੜਾ ਸ੍ਰੀ ਰਾਮਚੰਦਰ ਜੀ ਦੇ ਰੂਪ ਦੇ ਵਿੱਚ ਇਸੇ ਜਗ੍ਹਾ 'ਤੇ ਦਰਸ਼ਨ ਦਿੱਤੇ ਸੀ। kangan ghat Gurdwara ਸਾਹਿਬ ਤੋਂ ਬਾਅਦ ਜਿਹੜਾ ਦੂਸਰਾ ਮੇਨ ਗੁਰਦੁਆਰਾ ਜੀ ਉਹ ਹੈਗਾ ਗੁਰਦੁਆਰਾ ਸੰਗਤ ਸੁਨਾਰ ਟੋਲੀ। ਗੁਰੂ ਨਾਨਕ ਦੇਵ ਜੀ ਮਹਾਰਾਜ ਪੂਰਬ ਯਾਤਰਾ ਦੇ ਸਮੇਂ ਜਦੋਂ ਗੁਰਦੁਆਰਾ ਗਊ ਘਾਟ ਵਿਖੇ ਆਏ ਤਾਂ ਮਰਦਾਨੇ ਨੇ ਕਿਹਾ ਵੀ ਬਹੁਤ ਜ਼ਿਆਦਾ ਭੁੱਖ ਲੱਗੀ ਆ, ਤਾਂ ਗੁਰੂ ਮਹਾਰਾਜ ਨੇ ਉਹਨੂੰ ਧਰਤੀ ਚੋਂ ਪੱਟ ਕੇ ਇੱਕ ਆਪਣੇ ਲਾਲ ਦਿੱਤਾ ਸੀ ਤੇ ਉਹ ਲਾਲ ਆ ਜਿਹੜਾ ਬਹੁਤ ਅਮੁੱਲੇ ਸੀ। ਤਾਂ ਗੁਰੂ ਮਰਦਾਨਾ ਜੀ ਨੂੰ ਕਿਹਾ ਵੀ ਤੁਸੀਂ ਜਾਓ ਤੇ ਇਹਨੂੰ ਵੇਚ ਕੇ ਆਪਣਾ ਜਿਹੜਾ ਕੁਛ ਖਾਣਾ ਉਹ ਖਾ ਪੀ ਲਓ। ਜਦੋਂ ਮਰਦਾਨਾ ਜੀ ਗਏ ਬਾਜ਼ਾਰ 'ਚ ਤਾਂ ਉਹ ਬਾਜ਼ਾਰ ਦੇ ਵਿੱਚ ਸਭ ਤੋਂ ਪਹਿਲਾਂ ਮੁਰਲੀਧਰ ਨਾਂ ਦੇ ਸੁਨਾਰ ਨੂੰ ਮਿਲੇ ਤੇ ਉਸ ਤੋਂ ਬਾਅਦ ਉਹ ਮੁਰਲੀਧਰ ਨੇ ਉਹਨਾਂ ਨੂੰ ਸਾਲਸ ਰਾਏ ਸੁਨਾਰ ਆ ਜਿਹੜਾ ਉਹਨੂੰ ਮਿਲਾਇਆ। ਜਦੋਂ ਸਾਲਸ ਰਾਏ ਨੇ ਉਹ ਲਾਲ ਦੇਖਿਆ ਤਾਂ ਉਹਨਾਂ ਨੂੰ ਸਮਝ ਲੱਗ ਗਈ ਵੀ ਇਹ ਤਾਂ ਕੋਈ ਅਮੁੱਲ ਚੀਜ਼ ਆ ਤੇ ਜਿਨ੍ਹਾਂ ਨੇ ਇਹ ਦਿੱਤਾ ਉਹ ਬਹੁਤ ਸਰਬ ਸ਼ਕਤੀਮਾਨ ਪੁਰਸ਼ ਨੇ।
ਤਾਂ ਉਹਨਾਂ ਨੇ ਉਸ ਨੂੰ ਮੱਥਾ ਟੇਕਿਆ ਅਤੇ ਮਰਦਾਨਾ ਜੀ ਨੂੰ ਸੌ ਰੁਪਏ ਭੇਟਾ ਵੀ ਦਿੱਤੀ। ਪਰੰਤੂ ਬਾਅਦ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਪਤਾ ਲੱਗਿਆ, ਉਹਨਾਂ ਨੇ ਭੇਟਾ ਲੈਣ ਤੋਂ ਇਨਕਾਰ ਕਰਤਾ ਵੀ ਅਸੀਂ ਤਾਂ ਇਹ ਵੇਚਿਆ ਹੀ ਨਹੀਂ। ਤਾਂ ਸਾਲਸ ਰਾਏ ਆ ਜਿਹੜਾ ਉਹ ਗੁਰੂ ਮਹਾਰਾਜ ਨੂੰ ਆ ਕੇ ਮਿਲੇ ਅਤੇ ਉਹਨਾਂ ਦੇ ਚਰਨੀ ਪਏ ਗਊ ਘਾਟ ਗੁਰਦੁਆਰਾ ਸਾਹਿਬ ਵਿਖੇ ਅਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡੇ ਘਰ ਆ ਜਿਹੜੇ ਉਹ ਚਰਨ ਪਾਓ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਇਸ ਗੁਰਦੁਆਰਾ ਸਾਹਿਬ ਜਿੱਥੇ ਇਸ ਵਕਤ ਜਿਹੜਾ ਸੰਗਤ ਸੁਨਾਰ ਟੋਲੀ ਗੁਰਦੁਆਰਾ ਬਣਿਆ ਹੋਇਆ, ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਲਸ ਰਾਏ ਦੇ ਘਰੇ ਆਏ ਅਤੇ ਸਾਲਸ ਰਾਏ ਨੂੰ ਵਰ ਦਿੱਤੇ। ਅਤੇ ਇਸ ਜਗ੍ਹਾ 'ਤੇ ਸੁਨਾਰ ਆ ਜਿਹੜਾ ਉਹਨਾਂ ਦਾ ਮੇਨ ਬਾਜ਼ਾਰ ਬਣਿਆ ਹੋਇਆ ਵਾ, ਅਤੇ ਜਿਸ ਕਰਕੇ ਇਸ ਜਗ੍ਹਾ ਦਾ ਨਾਂ ਹੁਣ ਸੰਗਤ ਸੁਨਾਰ ਟੋਲੀ ਆ ਜਿਹੜਾ ਗੁਰਦੁਆਰਾ ਬਣਿਆ ਹੋਇਆ ਸਾਲਸ ਰਾਏ ਦੇ ਘਰ ਵਿਖੇ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਜੀ। ਗੁਰਦੁਆਰਾ ਸੰਗਤ ਸੁਨਾਰ ਟੋਲੀ ਤੋਂ ਬਾਅਦ ਜਿਹੜਾ ਤੀਸਰਾ ਮੇਨ ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਦਿਖਾਉਣਾ, ਉਹ ਹੈਗਾ ਜੀ gurudwara guru ka bagh। ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਅਸਾਮ ਤੋਂ ਵਾਪਸ ਆਏ ਸੀ ਪਟਨਾ ਸਾਹਿਬ ਵਿਖੇ, ਤਾਂ ਇਸ ਜਗ੍ਹਾ 'ਤੇ ਰੁਕੇ ਸੀ। ਇਸ ਜਗ੍ਹਾ 'ਤੇ ਜਿਹੜਾ ਬਾਗ ਆ ਉਹ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਸੀ, ਪੇੜ ਸਾਰੇ ਸੁੱਕੇ ਪਏ ਸੀ। ਅਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਜਦੋਂ ਖਬਰ ਮਿਲੀ ਬਈ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਆ ਜਿਹੜਾ ਉਹ ਹੋਣ ਵਾਲਾ, ਤਾਂ ਉਹ ਅਸਾਮ ਤੋਂ ਚੱਲ ਕੇ ਇਸ ਜਗ੍ਹਾ 'ਤੇ ਰੁਕੇ ਸੀ ਅਤੇ ਇਹ ਜਿਹੜਾ ਪੂਰੀ ਤਰ੍ਹਾਂ ਬਾਗ ਸੁੱਕਿਆ ਪਿਆ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਜਗ੍ਹਾ 'ਤੇ ਆਏ ਤਾਂ ਇਹ ਸਾਰਾ ਸੁੱਕਾ ਬਾਗ ਆ ਜਿਹੜਾ ਉਹ ਹਰਾ ਹੋ ਗਿਆ, ਹਰਾ ਭਰਾ ਹੋ ਗਿਆ। ਇਹ ਜਗ੍ਹਾ ਦੇਖ ਕੇ ਜਿਹੜੀ ਸੰਗਤ ਆ ਉਹਨਾਂ ਨੇ ਇਸ ਜਗ੍ਹਾ ਦੇ ਜਿਹੜੇ ਮਾਲਕ ਸੀ ਰਹੀਮ ਹੱਕ ਅਤੇ ਕਰੀਮ ਹੱਕ, ਜਿਹੜੇ ਦੋ ਮਾਲਕ ਸੀ ਬਾਗ ਦੇ, ਉਹਨਾਂ ਨੂੰ ਇਸ ਦੀ ਸੂਚਨਾ ਦਿੱਤੀ ਤਾਂ ਉਹ ਬੜਾ ਖੁਸ਼ ਹੋਏ ਅਤੇ ਉਹਨਾਂ ਨੇ ਸਾਰੇ ਦਾ ਸਾਰਾ ਬਾਗ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਦੇ ਤਾ। ਇਸ ਜਗ੍ਹਾ 'ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਕੜਾ ਜਿਹੜਾ ਉਹ ਵੀ ਪਿਆ ਵਾ, ਉਹ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਸਾਰਾ ਦਿਖਾਵਾਂਗੇ। ਗੁਰਦੁਆਰਾ ਸਾਹਿਬ ਬਹੁਤ ਵੱਡਾ ਬਣਿਆ ਹੋਇਆ ਵਾ ਅਤੇ ਇਸ ਜਗ੍ਹਾ 'ਤੇ ਇੱਕ ਖੂਹ ਵੀ ਬਣਿਆ ਹੋਇਆ ਵਾ ਪੁਰਾਣਾ। ਅਤੇ ਇਸ ਤੋਂ ਬਿਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ ਜਿਹੜੇ, ਉਹਨਾਂ ਦਾ ਜਿਹੜਾ ਪਹਿਲਾ ਮਿਲਾਪ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਹੋਇਆ ਸੀ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ, ਉਹ ਇਸੇ ਜਗ੍ਹਾ 'ਤੇ ਹੋਇਆ ਸੀਗਾ। ਇਹ ਗੁਰਦੁਆਰਾ ਸਾਹਿਬ ਵੀ ਬਹੁਤ ਮਸ਼ਹੂਰ ਗੁਰਦੁਆਰਾ ਸਾਹਿਬ ਆ। ਇੱਥੇ ਇੱਕ ਪੁਰਾਣਾ ਖੂਹ ਆ ਜਿਹੜਾ ਉਹ ਵੀ ਬਣਿਆ ਹੋਇਆ ਅਤੇ ਗੁਰਦੁਆਰਾ ਸਾਹਿਬ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਬਣਿਆ ਹੋਇਆ। ਅਤੇ ਹੁਣ ਆਪਾਂ ਤੁਹਾਨੂੰ ਅੱਗੇ ਸਾਰੇ ਗੁਰਦੁਆਰਾ ਸਾਹਿਬ ਆ ਜਿਹੜਾ ਉਹਦੇ ਦਰਸ਼ਨ ਵੀ ਕਰਾ। ਇਸ ਜਗ੍ਹਾ ਦਾ ਪੂਰਾ ਇਤਿਹਾਸ ਆ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਜੁੜਿਆ ਹੋਇਆ ਵਾ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਹੋਣ ਦੀ ਖਬਰ ਮਿਲੀ ਤਾਂ ਉਹ ਇਸ ਜਗ੍ਹਾ 'ਤੇ ਅਸਾਮ ਤੋਂ ਪਟਨਾ ਸਾਹਿਬ ਵਿਖੇ ਆਏ ਸੀ। ਇਹ ਗੁਰਦੁਆਰਾ ਸਾਹਿਬ ਬਹੁਤ ਵੱਡਾ ਬਣਿਆ ਹੋਇਆ, ਇੱਥੇ ਆਲੇ ਦੁਆਲੇ ਯਾਤਰੀ ਨਿਵਾਸ ਵੀ ਬਣੇ ਹੋਏ ਆ, ਰਿਹਾਇਸ਼ ਦਾ ਪ੍ਰਬੰਧ ਵੀ ਆ, ਸੰਗਤ ਬਹੁਤ ਜ਼ਿਆਦਾ ਆਉਂਦੀ ਹੈ ਇੱਥੇ। ਅਤੇ ਗੁਰਦੁਆਰਾ ਸਾਹਿਬ ਆ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਅਤੇ ਵੱਡਾ ਬਣਿਆ ਹੋਇਆ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਾਂਗੇ ਤਾਂ ਤੁਹਾਨੂੰ ਦਿਖਾਵਾਂਗੇ। ਇਹ ਹੈਗਾ ਜੀ ਉਹ ਬਾਗ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਆ ਕੇ ਠਹਿਰੇ ਸੀ ਅਤੇ ਜਦੋਂ ਉਹ ਆਏ ਸੀ ਇੱਥੇ ਤਾਂ ਇਹ ਬਾਗ ਪੂਰੀ ਤਰ੍ਹਾਂ ਸੁੱਕਾ ਪਿਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਦੇ ਚਰਨ ਪੈਣ ਦੇ ਨਾਲ ਇਹ ਬਾਗ ਹਰਾ ਹੋ ਗਿਆ। ਇੱਕ ਪਾਸੇ ਇੱਥੇ ਤਲਾਬ ਬਣਿਆ ਹੋਇਆ ਜਿਹੜਾ ਫਿਲਹਾਲ ਦੀ ਘੜੀ ਬੰਦ ਕੀਤਾ ਹੋਇਆ।
ਤੇ ਦੂਸਰੇ ਪਾਸੇ ਆ ਜਿਹੜਾ ਉਹ ਗੁਰਦੁਆਰਾ ਸਾਹਿਬ ਆ ਜਿਹੜਾ ਬਣਿਆ ਹੋਇਆ, ਬਹੁਤ ਹੀ ਸੋਹਣਾ ਤੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ ਜਿਹੜਾ ਬਣਿਆ ਹੋਇਆ। ਹੁਣ ਆਪਾਂ ਉੱਥੇ ਅੰਦਰ ਚੱਲਾਂਗੇ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਗੁਰੂ ਕਾ ਬਾਗ ਦੇ। ਤੇ ਇਸ ਜਗ੍ਹਾ ਦਾ ਇਤਿਹਾਸ ਇੱਕ ਹੋਰ ਵੀ ਆ, ਇੱਥੇ ਇੱਕ ਨਿੰਮ ਦਾ ਦਰਖਤ ਲੱਗਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਉਹ ਨਿੰਮ ਦਾ ਦਰਖਤ ਆ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇਸ ਦਰਖਤ ਦੀ ਦਾਤਣ ਕੀਤੀ ਸੀ ਤੇ ਇੱਥੇ ਗੱਡੀ ਸੀ, ਤੇ ਇਹ ਉਹ ਨਿਸ਼ਾਨੀ ਆ ਜਿਹੜੀ ਉਹ ਉਸੇ ਤਰ੍ਹਾਂ ਖੜ੍ਹੀ ਆ ਦਰਖਤ ਦੀ। ਇਹ ਉਹ ਨਿੰਮ ਦਾ ਦਰਖਤ ਆ ਜਿਹੜਾ ਇੱਥੇ ਗੱਡੀ ਸੀ, ਜਿਹਦੀ ਦਾਤਣ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ। ਤੇ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਵੀ ਦਰਸ਼ਨ ਕਰਾਉਂਦੇ ਹਾਂ ਵੀ ਕਿਸ ਤਰ੍ਹਾਂ ਦਾ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਬਣਿਆ ਹੋਇਆ ਵਾ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਅੰਦਰੋਂ ਬਣਿਆ ਹੋਇਆ। ਤੇ ਇਸ ਜਗ੍ਹਾ 'ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਪੁਰਾਣਾ ਕੜਾ ਵਾ ਉਹ ਵੀ ਪਿਆ ਵਾ, ਉਹ ਵੀ ਆਪਾਂ ਅੰਦਰ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਦਿਖਾਵਾਂਗੇ ਸਾਰੇ ਬਈ ਕਿਸ ਤਰ੍ਹਾਂ ਜਿਹੜੀਆਂ ਉਹਨਾਂ ਦੀਆਂ ਨਿਸ਼ਾਨੀਆਂ ਇੱਥੇ ਪਈਆਂ ਨੇ। ਤੇ ਬਾਕੀ ਇਸ ਜਗ੍ਹਾ 'ਤੇ ਆ ਕੇ ਤੁਹਾਡਾ ਜੀਅ ਬਹੁਤ ਲੱਗਦਾ, ਜਾਣ ਨੂੰ ਬਿਲਕੁਲ ਚਿੱਤ ਨਹੀਂ ਕਰਦਾ, ਕਿਉਂਕਿ ਹੁਣ ਜਿਵੇਂ ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਨੇੜੇ ਆ ਰਿਹਾ, ਉਸੇ ਤਰ੍ਹਾਂ ਇਹਨਾਂ ਗੁਰਦੁਆਰਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ। ਇਸ ਵਕਤ ਇਕੱਠ ਹਾਲੇ ਘੱਟ ਆ, ਕਿਉਂਕਿ ਹਾਲੇ ਚਾਰ ਪੰਜ ਦਿਨ ਆ ਜਿਹੜੇ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਜਨਮ ਦਿਨ ਆਉਣ ਦੇ ਵਿੱਚ ਪਏ ਆ। ਹਾਲੇ ਗੁਰਦੁਆਰਾ ਸਾਹਿਬ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਅੰਦਰੋਂ, ਅਤੇ ਗੁਰੂ ਮਹਾਰਾਜ ਦੀਆਂ ਕਾਫੀ ਨਿਸ਼ਾਨੀਆਂ ਜਿਹੜੀਆਂ ਇਸ ਜਗ੍ਹਾ 'ਤੇ ਪਈਆਂ ਨੇ। ਲਓ ਜੀ, ਇਹ ਹੈਗਾ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਕੜਾ ਜਿਹੜਾ ਉਸ ਸਮੇਂ ਉਹਨਾਂ ਨੇ ਪਹਿਨਿਆ ਹੋਇਆ ਸੀ। ਇਹ ਨਿਸ਼ਾਨੀ ਹੈ ਜਿਹੜੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀ ਹੋਈ ਆ। ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਗੁਰੂ ਮਹਾਰਾਜ ਦੀਆਂ ਨਿਸ਼ਾਨੀਆਂ ਇਸ ਜਗ੍ਹਾ 'ਤੇ ਪਈਆਂ ਨੇ। ਅਤੇ ਇੱਕ ਜਿਹੜਾ ਇੱਥੇ ਪੁਰਾਤਨ ਖੂਹ ਆ ਜਿਹੜਾ ਉਹ ਵੀ ਬਣਿਆ ਹੋਇਆ ਵਾ, ਜਿਹੜਾ ਗੁਰੂ ਮਹਾਰਾਜ ਦੇ ਵੇਲੇ ਜਿਹੜਾ ਪਾਣੀ ਦੀ ਵਰਤੋਂ ਲਈ ਵਰਤਿਆ ਜਾਂਦਾ ਸੀ, ਉਹ ਵੀ ਬਤੌਰ ਨਿਸ਼ਾਨੀ ਜਿਹੜਾ ਹਾਲੇ ਤੱਕ ਇਸ ਜਗ੍ਹਾ 'ਤੇ ਮੌਜੂਦ ਆ। ਗੁਰਦੁਆਰਾ ਗੁਰੂ ਕਾ ਬਾਗ ਦੇਖਣ ਤੋਂ ਬਾਅਦ ਇਸ ਵਕਤ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਹਾਂਡੀ ਸਾਹਿਬ। ਇੱਥੇ ਮਾਤਾ ਜਮਨਾ ਜੀ ਆ ਜਿਹੜੇ ਉਹ ਰਹਿੰਦੇ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਆਪਣੇ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ ਤਾਂ ਉਹ ਇਸ ਜਗ੍ਹਾ 'ਤੇ ਸੰਗਤ ਦੇ ਨਾਲ ਭਾਰੀ ਮਾਤਰਾ 'ਚ ਆਏ ਸੀ, ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਾਤਾ ਜਮਨਾ ਜੀ ਨੂੰ ਕਿਹਾ ਵੀ ਮਾਤਾ ਜੀ, ਸਾਨੂੰ ਬਹੁਤ ਭੁੱਖ ਲੱਗੀ ਆ, ਸੰਗਤ ਨੂੰ ਵੀ ਲੱਗੀ ਆ, ਅਤੇ ਕੋਈ ਖਾਣ ਪੀਣ ਵਾਲੀ ਚੀਜ਼ ਜੇਕਰ ਤੁਹਾਡੇ ਕੋਲ ਹੈਗੀ ਆ ਤਾਂ ਉਹ ਲੈ ਕੇ ਆਓ। ਤਾਂ ਮਾਤਾ ਕੋਲੇ ਖਿਚੜੀ ਬਣੀ ਹੋਈ ਸੀ ਹਾਂਡੀ ਦੇ ਵਿੱਚ, ਅਤੇ ਉਹਨਾਂ ਨੇ ਮਹਾਰਾਜ ਜੀ ਨੂੰ ਕਿਹਾ ਵੀ ਇਹ ਮੇਰੇ ਕੋਲੇ ਤਾਂ ਖਿਚੜੀ ਬਣੀ ਹੋਈ ਆ ਮਹਾਰਾਜ, ਅਤੇ ਉਹ ਮੈਂ ਵਰਤਾ ਸਕਦੀ ਹਾਂ। ਤਾਂ ਉਹਨੇ ਮਹਾਰਾਜ ਨੂੰ ਜਿਹੜੀ ਖਿਚੜੀ ਛਕਾਈ ਅਤੇ ਸੰਗਤ ਨੇ ਵੀ ਸਾਰੀ ਨੇ ਛਕੀ। ਖਿਚੜੀ ਹਾਂਡੀ ਦੇ ਵਿੱਚ ਖਤਮ ਹੀ ਨਹੀਂ ਹੋਈ, ਸਾਰੀ ਸੰਗਤ ਨੇ ਖਿਚੜੀ ਛਕ ਵੀ ਲਈ, ਲੇਕਿਨ ਹਾਂਡੀ ਫੇਰ ਭਰੀ ਦੀ ਭਰੀ ਉਸੇ ਤਰ੍ਹਾਂ ਪਈ, ਉਹਦੇ ਵਿੱਚੋਂ ਜਿਹੜੀ ਖਿਚੜੀ ਆ ਉਹ ਖਤਮ ਨਹੀਂ ਹੋਈ ਬਿਲਕੁਲ। ਇਹ ਦੇਖ ਕੇ ਸਾਰੀ ਸੰਗਤ ਅਤੇ ਮਾਤਾ ਜਿਹੜੀ ਹੈਰਾਨ ਹੋ ਗਏ ਅਤੇ ਮਹਾਰਾਜ ਦੇ ਚਰਨੀ ਪਏ।
ਅਤੇ ਮਾਤਾ ਜੀ ਨੇ ਕਿਹਾ ਵੀ ਤੁਹਾਡੇ ਹੁਣ ਦਰਸ਼ਨ ਕਿਵੇਂ ਹੋਇਆ ਕਰਨਗੇ? ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਬਈ ਬੱਚਿਆਂ ਨੂੰ ਜਿਹੜੀ ਆ ਉਹ ਬੱਚਿਆਂ ਦੇ ਵਿੱਚ ਹੀ ਮੈਂ ਦਰਸ਼ਨ ਦਊਂਗਾ, ਜਿੰਨੇ ਵੀ ਬੱਚੇ ਇੱਥੇ ਜਿਹੜੇ ਖੇਡਣ ਖੇਡ ਦੇ ਰੂਪ 'ਚ ਉਹਨਾਂ ਨੂੰ ਇਹ ਚੀਜ਼ ਛਕਾਇਓ ਅਤੇ ਮੈਂ ਉਹਨਾਂ ਦੇ ਰੂਪ ਦੇ ਵਿੱਚ ਹੀ ਆ ਕੇ ਤੁਹਾਨੂੰ ਦਰਸ਼ਨ ਦੇਵਾਂਗਾ। ਅਤੇ ਇਸ ਜਗ੍ਹਾ 'ਤੇ ਹੁਣ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਉੱਪਰ ਬਣਿਆ ਹੋਇਆ, ਨੀਚੇ ਲੰਗਰ ਹਾਲ ਬਣਿਆ ਹੋਇਆ। ਉੱਥੇ ਖਿਚੜੀ ਦਾ ਲੰਗਰ ਆ ਜਿਹੜਾ ਉਹ ਵਰਤਦਾ, ਨਾਲ ਪ੍ਰਸ਼ਾਦਾ ਪਾਣੀ ਸਬਜ਼ੀ ਦਾਲ ਵੀ ਵਰਤਦੀ ਆ, ਲੇਕਿਨ ਖਿਚੜੀ ਦਾ ਲੰਗਰ ਆ ਜਿਹੜਾ ਉਹ ਹਰ ਰੋਜ਼ ਇੱਥੇ ਜਿਹੜੀ ਇੱਕ ਪ੍ਰਥਾ ਬਣੀ ਹੋਈ ਆ ਉਹਦੇ ਅਨੁਸਾਰ ਵਰਤਦਾ। ਗੁਰਦੁਆਰਾ ਸਾਹਿਬ ਆ ਜਿਹੜਾ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ ਅਤੇ ਬਹੁਤ ਹੀ ਜ਼ਿਆਦਾ ਮਨ ਆ ਜਿਹੜਾ ਉਹ ਇੱਥੇ ਆ ਕੇ ਲੱਗਦਾ। ਅਤੇ ਤੁਸੀਂ ਵੀ ਇਸ ਜਗ੍ਹਾ 'ਤੇ ਆਓ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਅਤੇ ਗੁਰੂ ਜੀ ਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰੋ। ਅਤੇ ਅੰਦਰ ਗੁਰੂ ਸਾਹਿਬ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਵੀ ਰੱਖੀਆਂ ਹੋਈਆਂ ਨੇ ਅਤੇ ਇਸ ਜਗ੍ਹਾ 'ਤੇ ਵੀ ਜਿਹੜੀ ਗੁਰੂ ਸਾਹਿਬ ਦੀ ਨਿਸ਼ਾਨੀ ਆ ਜਿਹੜੀ ਉਹ ਪਈ ਆ, ਉਹ ਵੀ ਆਪਾਂ ਤੁਹਾਨੂੰ ਹੁਣੇ ਦਰਸ਼ਨ ਕਰਾਉਂਦੇ ਹਾਂ। ਅਤੇ ਆਹ ਸਾਹਮਣੇ ਦੇਖ ਸਕਦੇ ਹੋ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਛੋਟੇ ਪੈਰਾਂ ਦੇ ਨਿਸ਼ਾਨ ਆ ਜਿਹੜੇ ਉਹ ਇੱਥੇ ਲੱਗੇ ਹੋਏ ਆ। ਪਵਿੱਤਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਵਿੱਤਰ ਚਰਨਾਂ ਦੇ ਨਿਸ਼ਾਨ, ਇਹ ਤੁਸੀਂ ਦਰਸ਼ਨ ਕਰ ਸਕਦੇ ਹੋ। ਅਤੇ ਬਾਹਰਲੇ ਪਾਸੇ ਆ ਜਿਹੜੀ ਗੰਗਾ ਨਦੀ ਆ ਬਹੁਤ ਵੱਡੇ ਰੂਪ ਦੇ ਵਿੱਚ ਬਿਲਕੁਲ ਨਾਲ ਆ ਜਿਹੜੀ ਉਹ ਵਗ ਰਹੀ ਹੈ ਇਸ ਗੁਰਦੁਆਰਾ ਸਾਹਿਬ ਦੇ। ਇਹ ਸੀਗਾ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਅਤੇ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਗਊ ਘਾਟ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਏ ਸਨ। ਸੰਗਤ ਜੀ, ਇਹ ਹੈ ਜੀ ਗੁਰਦੁਆਰਾ ਗਊ ਘਾਟ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਪੂਰਬ ਦੇਸ਼ ਦੀ ਯਾਤਰਾ ਦੇ ਦੌਰਾਨ ਆਏ ਸੀ ਅਤੇ ਇਸ ਜਗ੍ਹਾ 'ਤੇ ਆ ਕੇ ਰੁਕੇ ਸੀ। ਭਾਈ ਜੈਤਾ ਮੱਲ ਦੀ ਹਵੇਲੀ ਸੀ ਇੱਥੇ, ਉਸ ਜਗ੍ਹਾ 'ਤੇ ਰੁਕੇ ਸੀ, ਜਿਹਦਾ ਕਿ ਬਾਅਦ ਵਿੱਚ ਨਾਮ ਆ ਜਿਹੜਾ ਉਹ ਸੰਗਤ ਆ ਜਿਹੜਾ ਉਹ ਰੱਖਿਆ ਗਿਆ ਸੀ ਅਤੇ ਜੈਤਾ ਮੱਲ ਦਾ ਆਧਾਰ ਕੀਤਾ ਸੀ। ਇਸ ਤੋਂ ਬਿਨਾਂ ਇਸ ਜਗ੍ਹਾ 'ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਏ ਸੀ। ਇਸ ਜਗ੍ਹਾ 'ਤੇ ਇੱਕ ਥੜਾ ਸਾਹਿਬ ਬਣਿਆ ਹੋਇਆ ਅਤੇ ਇੱਕ ਹਾਰ ਸ਼ਿੰਗਾਰ ਦਾ ਦਰਖਤ ਆ, ਇੱਕ ਪੁਰਾਣੀ ਚੱਕੀ ਪਈ ਆ ਅਤੇ ਇੱਕ ਖਿੜਕੀ ਬਣੀ ਹੋਈ ਆ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਥੜਾ ਸਾਹਿਬ ਇੱਥੇ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਬੈਠੇ ਸਨ, ਉਹ ਹੈਗਾ ਜੀ ਥੜਾ ਸਾਹਿਬ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਬਣਿਆ ਹੋਇਆ ਵਾ। ਅਤੇ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਗਊ ਘਾਟ, ਉਸ ਦਾ ਇਤਿਹਾਸ ਆ ਜਿਹੜਾ ਉਹ ਸਾਰਾ ਦੱਸਿਆ ਗਿਆ ਵਾ ਇੱਥੇ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਅਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਇਹ ਇਤਿਹਾਸ ਆ ਜਿਹੜਾ ਪੜ੍ਹ ਸਕਦੇ ਹੋ। ਅਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਵੀ ਅੰਦਰੋਂ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਕਿਸ ਤਰ੍ਹਾਂ ਬਣਿਆ ਹੋਇਆ। ਇਹ ਗੁਰਦੁਆਰਾ ਸਾਹਿਬ ਵੀ ਬਹੁਤ ਜ਼ਿਆਦਾ ਵੱਡਾ ਬਣਿਆ ਹੋਇਆ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਆ ਉਹ ਹਰੇਕ ਸਾਲ ਮਨਾਇਆ ਜਾਂਦਾ ਵਾ। ਅਤੇ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਅੰਦਰੋਂ ਬਾਹਰੋਂ ਬਹੁਤ ਵੱਡਾ ਅਤੇ ਬਹੁਤ ਸੋਹਣਾ ਬਣਿਆ ਹੋਇਆ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਅਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਲਓ ਜੀ, ਇਹ ਹੈਗਾ ਜੀ ਗੁਰਦੁਆਰਾ ਗਊ ਘਾਟ।
ਅੰਦਰੋਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤੇ ਬਹੁਤ ਖੁੱਲ੍ਹਾ ਡੁੱਲਾ ਜਿਹੜਾ ਬਣਿਆ ਹੋਇਆ ਗੁਰਦੁਆਰਾ ਸਾਹਿਬ, ਤੇ ਸੰਗਤ ਆ ਜਿਹੜੀ ਉਹ ਬੈਠੀ ਆ, ਤੇ ਇੱਥੋਂ ਦੇ ਜਿਹੜੇ ਪ੍ਰਚਾਰਕ ਆ ਉਹ ਸੰਗਤ ਨੂੰ ਜਿਹੜਾ ਗੁਰੂ ਕਾ ਇਤਿਹਾਸ ਆ ਇਸ ਜਗ੍ਹਾ ਦਾ ਉਹ ਸਾਰਾ ਦੱਸ ਰਹੇ ਨੇ, ਤੇ ਸੰਗਤ ਆ ਜਿਹੜੀ ਉਹ ਬੈਠ ਕੇ ਆਰਾਮ ਨਾਲ ਸੁਣ ਰਹੀ ਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਲੈ ਕੇ ਚੱਲਦੇ ਹਾਂ, ਜਿਸ ਜਗ੍ਹਾ 'ਤੇ ਗੁਰੂ ਸਾਹਿਬ ਦੇ ਜਿੰਨੀਆਂ ਵੀ ਨਿਸ਼ਾਨੀਆਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀਆਂ ਉਹ ਸਾਰੀਆਂ ਇਸ ਜਗ੍ਹਾ 'ਤੇ ਬਣੀਆਂ ਹੋਈਆਂ ਨੇ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹ ਹੈਗਾ ਜੀ ਉਹ ਦਰਖਤ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀ। ਹਾਰ ਸ਼ਿੰਗਾਰ ਦਾ ਦਰਖਤ ਆ ਜਿਹੜਾ ਉਹ ਇਸ ਨੂੰ ਕਿਹਾ ਜਾਂਦਾ। ਤੇ ਇਸ ਤੋਂ ਬਿਨਾਂ ਇੱਥੇ ਇੱਕ ਥੜਾ ਸਾਹਿਬ ਆ ਜਿਹੜਾ ਉਹ ਵੀ ਬਣਿਆ ਹੋਇਆ, ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਸ ਥੜੇ 'ਤੇ ਬੈਠੇ ਸੀ। ਤੇ ਆਹ ਉਹ ਥੜਾ ਬਣਿਆ ਹੋਇਆ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਆ ਜਿਹੜੇ ਉਹ ਬੈਠੇ ਸੀ। ਇਸ ਤੋਂ ਬਿਨਾਂ ਇੱਥੇ ਇੱਕ ਥੰਮ ਸਾਹਿਬ ਆ ਤੇ ਇੱਕ ਖਿੜਕੀ ਬਣੀ ਹੋਈ ਆ ਜਿੱਥੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣਾ ਘੋੜਾ ਜਿਹੜਾ ਉਹ ਟਪਾਇਆ ਸੀਗਾ। ਤੇ ਇੱਕ ਪੁਰਾਤਨ ਆ ਜਿਹੜੀ ਉਹ ਮਾਤਾ ਦੀ ਚੱਕੀ ਪਈ ਹੈ ਇਸ ਜਗ੍ਹਾ 'ਤੇ। ਤੇ ਇਸ ਤੋਂ ਬਿਨਾਂ ਜਿਹੜੀ ਗੰਗਾ ਨਦੀ ਆ ਇਸ ਜਗ੍ਹਾ 'ਤੇ ਆ ਕੇ ਭਾਈ ਜੈਤਾ ਜੀ ਨੂੰ ਆਪਣੇ ਗੰਗਾ ਦੇ ਰੂਪ ਦੇ ਵਿੱਚ ਇਸ਼ਨਾਨ ਵੀ ਕਰਾਉਂਦੀ ਹੁੰਦੀ ਸੀ। ਇਹ ਜਗ੍ਹਾ ਬਹੁਤ ਪਵਿੱਤਰ ਸਥਾਨ ਆ ਤੇ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਨਮ ਦਿਨ ਦੇ ਸਮੇਂ ਬਹੁਤ ਜ਼ਿਆਦਾ ਇਕੱਠ ਹੁੰਦਾ ਵਾ। ਇਹ ਹੈਗਾ ਜੀ ਥੰਮ ਸਾਹਿਬ, ਸਾਹਮਣੇ ਤੁਸੀਂ ਦੇਖ ਸਕਦੇ ਹੋ ਲੋਕ ਇਸ ਦੇ ਜਿਹੜੀ ਜਿੰਨੀ ਵੀ ਸੰਗਤ ਆਈ ਹੋਈ ਆ ਉਹ ਸਾਰੇ ਦਰਸ਼ਨ ਕਰਦੇ ਹੋਏ। ਤੇ ਇੱਕ ਪਾਸੇ ਤੁਸੀਂ ਦੇਖੋਗੇ ਬਈ ਇਹ ਜਿਹੜੀ ਆ ਉਹ ਖਿੜਕੀ ਆ ਜਿੱਥੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਘੋੜੇ ਸਮੇਤ ਅੰਦਰ ਆਏ ਸੀ। ਇਹ ਜਗ੍ਹਾ ਵੀ ਇੱਥੇ ਪੁਰਾਤਨ ਨਿਸ਼ਾਨੀ ਦੇ ਰੂਪ ਦੇ ਵਿੱਚ ਉਸੇ ਤਰ੍ਹਾਂ ਬਣਿਆ ਹੋਇਆ ਵਾ। ਸੰਗਤ ਜੀ, ਉਮੀਦ ਕਰਦੇ ਹਾਂ ਸਾਡੇ ਵੱਲੋਂ ਜਿੰਨੀ ਵੀ ਜਾਣਕਾਰੀ ਗੁਰਦੁਆਰਾ ਸਾਹਿਬ ਦੀ ਦਿੱਤੀ ਗਈ ਹੈ ਉਹ ਤੁਹਾਨੂੰ ਬਹੁਤ ਵਧੀਆ ਲੱਗੀ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ active avtar ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।